ਯੋਧੇ ਜੁਟ ਪਏ ਮੈਦਾਨ ਵਿੱਚ, ਪਲੋ ਪਲੀ ਚ ਵਗਾਏ ਵੈਣ ਖੂਨ ਦੇ, ਜਿੱਤੀ ਲੋਥ ਉੱਤੇ ਲੋਥ ਸੀ, ਕਈ ਸੇਕਦੇ ਕਈਆਂ ਦੇ ਧੜ, ਕਈ ਭੱਜ ਕੇ ਲਾ ਕੇ ਉਹ ਸਿੰਘ ਜੋਸ਼ੀ ਚ ਜੈਕਾਰੇ ਪਏ ਛੱਡਦੇ। ਐਸੀ ਵਾਟ ਕੀਤੀ ਨਾਲ ਤਲਵਾਰ ਦੇ, ਦਿੱਤੇ ਪੂਰਾਂ ਦੇ ਪੂਰ, ਸਿਰ 1.25 ਲੱਖ ਵੈਰੀਆਂ ਦੇ, ਗਿਆ ਸੂਰਮਾ ਸ਼ਹੀਦੀਆਂ ਅਜੇ ਤੱਕ ਚਮਕੌਰ ਕਲਾਂ, ਗਿਆ ਸੂਰਮਾ ਜੋ ਯਾਰ, ਉਹ ਮੱਧੂ ਸ਼ਾਂਗੀਆ ਜਹਾਨ ਸਾਰਾ ਜਾਣਦਾ ਏ। ਦੁਨੀਆ ਜਾਣ ਵਾਰਾਂ ਤੇਰੀਆਂ।
ਇਹ ਸਨ ਸਾਡੇ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਇਆ। ਦੇਖੋ ਜੀ, ਇਹ ਮੇਲਾ ਹਰ ਸਾਲ ਹੁੰਦਾ ਹੈ। ਪਿਛਲੇ 17-18 ਸਾਲਾਂ ਤੋਂ ਮੇਲਾ ਚੱਲ ਰਿਹਾ ਹੈ, ਬਹੁਤ ਵਧੀਆ। ਪਰ ਇਸ ਸਾਲ ਸਰਦਾਰ ਗੁਰਮੁਖ ਸਿੰਘ ਢਿੱਲੋਂ ਜੀ ਵੱਲੋਂ ਮੇਲਾ ਕਰਵਾਇਆ ਗਿਆ ਔਰ ਬਹੁਤ ਹੀ ਵੱਡਾ, ਬਹੁਤ ਹੀ ਵੱਡਾ, ਪਹਿਲੀ ਵਾਰ ਹੋਇਆ ਹੈ ਕਿ ਏਡੇ ਵੱਡੇ ਦਰਜੇ ਦੇ ਸਿੰਗਰ ਇੱਥੇ ਅਵੇਲੇਬਲ ਹੈਗੇ ਨੇ। ਪਹਿਲਾਂ ਕਦੀ ਇੱਦਾਂ ਦੇ ਸਿੰਗਰ ਅਜੇ ਤੱਕ ਆਏ ਨਹੀਂ ਸੀ ਇਸ ਮੇਲੇ ਦੇ ਉੱਤੇ ਵੀ। ਹੁਣ ਮੇਲੇ ਦੇ ਪ੍ਰਬੰਧਾਂ ਬਾਰੇ ਜਾਣਿਆ ਜਾਵੇ ਤਾਂ ਇਸ ਤਰ੍ਹਾਂ ਦਾ ਪੰਡਾਲ ਲਗਾਇਆ ਗਿਆ ਸੀ। ਹਾਲਾਂਕਿ ਮੇਲਾ ਦਾ ਮੀਂਹ ਦਾ ਬ੍ਰੋਡਕਾਸਟ ਸੀ ਤੇ ਮੀਂਹ ਦੇ ਕਰਕੇ ਆਪਾਂ ਟੈਂਟ ਜਿਹੜਾ ਹੈਗਾ ਸੀ ਉਹ ਵੀ ਵਾਟਰਪ੍ਰੂਫ ਲਗਾਇਆ ਗਿਆ ਸੀ। ਤਾਂ ਚਲੋ ਬਾਬਾ ਸ਼ੇਰ ਸ਼ਾਹ ਵਲੀ ਦੀ ਬਹੁਤ ਹੀ ਕਿਰਪਾ ਹੋਈ ਹੈ ਕਿ ਮੀਂਹ ਨਹੀਂ ਪਿਆ, ਬਹੁਤ ਵਧੀਆ ਮੇਲਾ ਜਾ ਰਿਹਾ ਹੈ। ਇਸ ਮੇਲੇ ਵਿੱਚ ਬਹੁਤ ਹੀ ਵੱਡੇ ਸਰਪੰਚਾਂ, ਪੰਚਾਂ ਨੇ, ਨਾਲ ਹਲਕਾ ਐਮਐਲਏ ਨੇ ਸ਼ਿਰਕਤ ਕੀਤੀ ਹੈ। ਬਹੁਤ ਵਧੀਆ ਜਾ ਰਿਹਾ ਮੇਲਾ ਜੀ।
ਮੈਂ ਦੇਖ ਰਿਹਾ ਬਹੁਤ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਇਸ ਜਗ੍ਹਾ ਦੇ ਉੱਪਰ। ਕੀ ਕਹਿਣਾ ਚਾਹੁੰਦੇ, ਕਿਵੇਂ ਦਾ ਲੱਗ ਰਿਹਾ ਇਹਦਾ ਮੇਲੇ ਦਾ ਮੇਲਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਜਦੋਂ ਆਪ ਕਿਸੇ ਚੀਜ਼ ਦਾ ਆਯੋਜਨ ਕੀਤਾ ਹੋਵੇ, ਸਰਪੰਚ ਸਾਹਿਬ ਵੱਲੋਂ ਮਿਹਨਤ ਕੀਤੀ ਗਈ ਹੋਵੇ ਔਰ ਮੇਲਾ ਸਫਲ ਹੁੰਦਾ ਦਿਖੇ ਤਾਂ ਬਹੁਤ ਮਜ਼ਾ ਆਉਂਦਾ, ਬਹੁਤ ਖੁਸ਼ੀ ਹੁੰਦੀ ਹੈ। ਇਸ ਮੇਲੇ ਨੂੰ ਸਫਲ ਬਣਾਉਣ ਦੇ ਵਿੱਚ ਸਰਪੰਚ ਸਾਹਿਬ ਦੇ ਨਾਲ ਨਾਲ ਮੈਂਬਰ ਪੰਚਾਇਤਾਂ ਦਾ, ਪਿੰਡ ਦਾ ਤੇ ਐਨਆਰਆਈ ਵੀਰਾਂ ਦਾ ਵੀ ਬਹੁਤ ਸਹਿਯੋਗ ਰਿਹਾ। ਇਹ ਜੀ ਬਾਬਾ ਸਾਵਣ ਸਿੰਘ ਨਗਰ ਬਿਆਸ ਦੇ ਨਾਲ ਹੈ ਜੀ, ਹਲਕਾ ਬਾਬਾ ਬਕਾਲਾ ਪੈਂਦਾ ਹੈ।
ਇਹ ਬਾਬਾ ਸ਼ੇਰ ਸ਼ਾਹ ਵਲੀ ਜੀ ਦਾ ਮੇਲਾ ਹੈ, ਜਿਹੜਾ ਕਿ ਸਾਲਾਨਾ ਤੌਰ ਤੇ ਹਰ ਸਾਲ ਮਨਾਇਆ ਜਾਂਦਾ ਹੈ 7 ਅਗਸਤ ਨੂੰ। ਆਈਆਂ ਸੰਗਤਾਂ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ। ਇਸ ਤੋਂ ਪਹਿਲਾਂ ਵੀ ਅਗਰ ਦੇਖਿਆ ਜਾਵੇ ਤਾਂ 16-17 ਸਾਲਾਂ ਤੋਂ ਮੇਲਾ ਚੱਲ ਰਿਹਾ ਸੀ, ਪਰ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਹੋਏ ਸੀ। ਸੜਕ ਵੀ ਚੱਲਦੀ ਪਈ ਹੈ, ਪਹਿਲਾਂ ਰੋਡ ਵੀ ਜਾਮ ਹੁੰਦੇ ਸੀ, ਬਲੋਕ ਹੁੰਦਾ ਸੀ, ਬਹੁਤ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਹੁੰਦੀ ਸੀ। ਪਰ ਇਸ ਵਾਰ ਟ੍ਰੈਫਿਕ ਨੂੰ ਵੀ ਮੁੱਖ ਰੱਖਦੇ ਹੋਏ ਸਾਈਡਾਂ ਤੇ ਮੋਟਰਸਾਈਕਲ ਲਗਾਏ ਨੇ, ਜਿਨ੍ਹਾਂ 'ਚ ਗੱਡੀਆਂ ਵੀ ਲੰਘ ਸਕਦੀਆਂ ਹੋਣ, ਔਰ ਲੋਕਾਂ ਦੀ ਸਹੂਲਤ ਵਾਸਤੇ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੋਵੇ, ਪੁਲਿਸ ਦੇ ਪ੍ਰਬੰਧ ਵੀ ਕੀਤੇ ਗਏ ਨੇ ਔਰ ਉਹਨਾਂ ਦੇ ਪਾਣੀ ਪੀਣ ਲਈ, ਖਾਣ ਪੀਣ ਲਈ ਸਾਰਾ ਪ੍ਰਬੰਧ ਕੀਤਾ ਗਿਆ ਵਿਸ਼ੇਸ਼ ਤੌਰ ਤੇ।
ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਸਾਡੇ ਚੈਨਲ ਥਰੂ ਤੁਹਾਨੂੰ ਦੇਖ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਇਸ ਮੇਲੇ ਬਾਰੇ?
ਜੀ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਅਗਲੀ ਵਾਰ ਮਾਲਕ ਦੀ ਕਿਰਪਾ ਰਹੀ ਤੇ ਇਸ ਤੋਂ ਵੀ ਵੱਡਾ ਮੇਲਾ ਕਰਾਵਾਂਗੇ ਜੀ।
ਸਾਡੇ ਵਾਲਾ, ਸਾਡੇ ਵਾਲਾ ਫੇਰ ਵੱਜਣਾ ਹੈ। ਇਹ ਸਾਡੇ ਵਾਲਾ ਹੈ ਸ਼ੇਰਗਿੱਲ। ਵਾਹ ਜੀ ਵਾਹ, ਬਹੁਤ ਬਹੁਤ ਮਿਹਰਬਾਨੀ। ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਨਗਰ ਦੀ ਸੰਗਤ ਵੱਲੋਂ ਔਰ ਸਾਡੇ ਟੌਂਗ ਸਾਹਿਬ ਆਪਣੇ ਸ਼ੁਭ ਹੱਥਾਂ ਦੇ ਨਾਲ ਕਰਦੇ ਹੋਏ। ਹਾਂਜੀ, ਠੀਕ ਹੈ, ਸਰਦਾਰ ਗੁਰਜੀਤ ਸਿੰਘ ਜੀ, ਆਜੋ ਜੀ, ਪ੍ਰਾਪਰਟੀ ਡੀਲਰ ਠਾਕਰ, ਉਹ ਮੋਮੈਂਟੋ ਸਨਮਾਨ ਜੋ ਕੱਪ ਹੈ।